ਮੈਂ ਸਭ ਤੋਂ ਪਹਿਲਾਂ ਗੁਰ ਕੀਤੇ ਗੁਰਪੁਰਬ ਤੇ ਜਿਹੜਾ ਨਗਰ ਕੀਰਤਨ ਨਿਕਲਿਆ, ਕੋਈ ਪੂਰੀ ਸਫਾਈ ਨਹੀਂ ਹੋ ਸਕੀ। ਮੈਂ ਉਹਦੀ ਪਹਿਲੋਂ ਸਾਰੇ ਸੰਗਤ ਤੋਂ ਮਾਫੀ ਮੰਗਦਾ। ਬਾਕੀ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਸਾਡੀ ਕਾਰਪੋਰੇਸ਼ਨ ਦੇ ਵਿੱਚ ਨੌ ਸੈਂਟਰੀ ਇੰਸਪੈਕਟਰਾਂ ਦੀਆਂ ਪੋਸਟਾਂ ਨੇ, ਜਿਹੜੀ ਕਿ ਅੱਜ ਦੋ ਸਾਲ ਹੋ ਗਏ ਨੇ ਇੱਕ ਵੀ ਨਹੀਂ ਹੈਗੀ। ਇੱਕ ਹੈਗਾ ਸੀ, ਉਹ ਵੀ ਬਾਬੇ ਦੇ ਵਿਆਹ ਤੇ ਇਹਨਾਂ ਸਸਪੈਂਡ ਕਰਤਾ। ਜਿਹੜਾ ਸਫਾਈ ਦਾ ਕੰਮ ਕਰਨਾ ਹੁੰਦਾ, ਉਹ ਸੈਂਟਰੀ ਇੰਸਪੈਕਟਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਲੇਬਰ ਕੋਲੋਂ, ਸਫਾਈ ਸੇਵਕਾਂ ਕੋਲੋਂ ਕੰਮ ਲੈਣਾ, ਤੇ ਇਹ ਕਿਸੇ ਨੂੰ ਟਿਕਣ ਹੀ ਨਹੀਂ ਦਿੰਦੇ। ਇਹਨਾਂ ਦੀ ਜ਼ਿੰਮੇਵਾਰੀ ਬਣਦੀ ਸਰਕਾਰ ਦੀ ਕਿ ਸਾਨੂੰ ਸੈਂਟਰੀ ਇੰਸਪੈਕਟਰ ਮੁਹੱਈਆ ਕਰਾ ਕੇ ਦੇਣ, ਤੇ ਕੰਮ ਤੇ ਤਾਂ ਹੀ ਚੱਲ ਸਕਦਾ ਨਾ। ਇਹਨਾਂ ਨੂੰ ਉਹਦਾ ਤੇ ਬਿਲਕੁਲ ਕੋਈ ਖਿਆਲ ਨਹੀਂ। ਬਾਕੀ ਇਹ ਕਹਿੰਦੇ ਉੱਥੇ ਬੈਠੇ ਆ, ਅਸੀਂ ਬੈਠੇ ਆ, ਅਸੀਂ ਸਾਰੇ ਸ਼ਹਿਰ 'ਚ ਡਿਵੈਲਪਮੈਂਟ ਦੇ ਵੀ ਕੰਮ ਕਰਾਉਂਦੇ ਆ, ਜਿਹਦੇ 'ਚ ਐਮਐਲਏ ਸਾਹਿਬ ਦਾ ਕੋਈ ਰੋਲ ਨਹੀਂ। ਤੇ ਤੁਸੀਂ ਹਰ ਗਲੀ 'ਚ ਵੇਖੋ ਪੱਥਰ ਇਹਨਾਂ ਆਪਣਾ ਲਾਇਆ। ਜੇ ਕੋਈ ਚੰਗਾ ਹੋ ਜੇ ਉਹ ਅਸੀਂ ਕੀਤਾ, ਜੇ ਕੋਈ ਮਾੜਾ ਹੋ ਜੇ ਤੇ ਮੇਅਰ ਬੈਠਾ। ਇਹ ਮੈਨੂੰ ਨਹੀਂ ਇਹਨਾਂ ਦੀ ਗੱਲ ਦੀ ਸਮਝ ਆਈ ਕਿ ਇਹ ਦੋਹਰਾ ਮਾਪਦੰਡ ਕਿਉਂ ਵਰਤਦੇ ਨੇ। ਤੁਸੀਂ ਦੇਖੋਗੇ ਕਿੰਨੇ ਬੰਦੇ ਇਹਨਾਂ ਸਸਪੈਂਡ ਕਰ ਦਿੱਤੇ ਨੇ ਬਗੈਰ ਕਿਸੇ ਦੀ ਗਲਤੀ ਤੋਂ। ਜਿਹੜਾ ਵਿਕਾਸ ਮੁੰਡੇ ਨੂੰ ਇਹਨਾਂ ਨੇ ਬਾਬੇ ਦੇ ਵਿਆਹ ਤੇ ਸਸਪੈਂਡ ਕੀਤਾ, ਉਹਦੀ ਕੀ ਗਲਤੀ ਸੀ ਕਿ ਨੌ ਬੰਦਿਆਂ ਦੀ ਡਿਊਟੀ ਇਕੱਲਾ ਬੰਦਾ ਕਰ ਰਿਹਾ, ਤੇ ਉਹ ਇਹਨਾਂ ਨੇ ਬਗੈਰ ਇੱਕ ਢੇਰੀ ਰਹਿ ਗਈ। ਇਹ ਕੂੜਾ ਇੱਕ ਇਹੋ ਜਿਹੀ ਚੀਜ਼ ਆ ਕਿ ਜਿਹੜਾ ਬਿਲਕੁਲ ਖਤਮ ਨਹੀਂ ਹੋ ਸਕਦਾ। ਪਰ ਚਲੋ ਜਦੋਂ ਦਿਨ ਦਿਹਾੜ ਆ, ਉਦੋਂ ਇਹਨਾਂ ਨੂੰ ਵੀ ਧਿਆਨ ਰੱਖਣਾ ਚਾਹੀਦਾ ਕਿ ਉਦੋਂ ਬਿਲਕੁਲ ਧਿਆਨ ਨਾਲ ਕੰਮ ਕਰਨ, ਪਰ ਫੇਰ ਵੀ ਕਿਤੇ ਨਾ ਕਿਤੇ ਹੋ ਜਾਂਦਾ। ਉਦਣ ਵਾਲੀ ਗੱਲ ਜਿਹੜੀ ਹੈ, ਜੇ ਸੈਂਟਰੀ ਇੰਸਪੈਕਟਰ ਹੁੰਦਾ ਤੇ ਉਹਨੇ ਆਪਣੀ ਤਰਤੀਬ ਨਾਲ ਜਿੱਧਰੋਂ ਨਗਰ ਕੀਰਤਨ ਚਾਲੂ ਹੋਇਆ ਉਧਰੋਂ ਚੁਕਾਉਣਾ ਸੀ, ਇਹ ਦੂਜੇ ਪਾਸੇ ਚੁੱਕਦੇ ਰਹੇ। ਲੇਬਰ ਵਾਲਿਆਂ ਨੂੰ ਇੰਨੀ ਨਹੀਂ ਸਮਝ ਹੁੰਦੀ। ਇਸ ਕਰਕੇ ਮੈਂ ਸਮਝਦਾ ਕਿ ਐਮਐਲਏ ਸਾਹਿਬ ਨੂੰ ਸੈਂਟਰੀ ਇੰਸਪੈਕਟਰ ਘੱਟੋ ਘੱਟ ਅੱਠ ਨੌ ਲਿਆਉਣੇ ਚਾਹੀਦੇ ਨੇ, ਫਿਰ ਇਹ ਸਫਾਈ ਦਾ ਕੰਮ ਜਿਹੜਾ ਹੋ ਸਕਦਾ। ਤੁਸੀਂ ਦੱਸਿਆ ਕਿ ਜੇ ਕੋਈ ਗੱਲ ਮਾੜੀ ਹੁੰਦੀ ਹੈ ਤਾਂ ਫਿਰ ਵੀ ਅਸੀਂ ਜ਼ਿੰਮੇਵਾਰ ਹਾਂ, ਜੇ ਕੋਈ ਚੰਗੀ ਹੁੰਦੀ ਉਹ ਐਮਐਲਏ ਸਾਹਿਬ ਨੇ। ਪਰ ਦੇਖੋ, ਮੈਂ ਤੁਹਾਨੂੰ ਦੱਸਿਆ ਕਾਰਨ ਕੀ ਸੀਗਾ। ਕਾਰਨ ਤੇ ਇਹ ਹੈ ਕਿ ਸੈਂਟਰੀ ਇੰਸਪੈਕਟਰ ਨੇ ਇੱਕ ਵੀ ਹੈ ਨਹੀਂ ਨਵਾਂ ਜੋ, ਤੇ ਸਫਾਈ ਕਰਾਵੇ ਕੌਣ? ਹਰ ਬੰਦੇ ਦੀ ਆਪਣੀ ਜ਼ਿੰਮੇਵਾਰੀ ਹੈ।
ਸਫਾਈ ਸੇਵਕ ਸਫਾਈ ਸੇਵਕ ਕਿੰਨੇ ਨੇ ਜਨਾਬ?
ਸਫਾਈ ਸੇਵਕ ਸਾਡੇ ਕੋਲ ਸਾਢੇ ਤਿੰਨ ਸਾਢੇ ਚਾਰ ਸੌ ਤੋਂ ਉੱਤੇ ਨੇ।
ਜੀ ਜੀ, ਉਹ ਸਾਰੇ ਦੇ ਸਾਰੇ ਹਾਜ਼ਰ ਹੁੰਦੇ ਨੇ ਪੂਰਾ ਸ਼ਹਿਰ?
ਬਿਲਕੁਲ ਨਹੀਂ। ਦੇਖੋ, ਇਹਨਾਂ ਦੀ ਹਾਜ਼ਰੀ ਜਿਹੜੀ ਚੈੱਕ ਕਰਨੀ ਹੁੰਦੀ ਹੈ, ਉਹ ਸੈਂਟਰੀ ਇੰਸਪੈਕਟਰ ਨੇ ਕਰਨੀ ਹੁੰਦੀ ਹੈ। ਸਮੇਂ ਸਮੇਂ ਨਾਲ ਇਹਨਾਂ ਡਿਊਟੀਆਂ ਬਦਲਣੀਆਂ, ਲਾਉਣੀਆਂ, ਕਰਨੀਆਂ, ਉਹ ਸਾਰਾ ਸੈਂਟਰੀ ਇੰਸਪੈਕਟਰ ਦਾ ਕੰਮ ਹੁੰਦਾ। ਤੇ ਜਦੋਂ ਸਾਡੇ ਕੋਲ ਇੱਕ ਵੀ ਸੈਂਟਰੀ ਇੰਸਪੈਕਟਰ ਨਹੀਂ ਹੈ, ਐਡਾ ਵੱਡਾ ਸ਼ਹਿਰ ਹੈ, ਦੱਸੋ ਫਿਰ ਇਹ ਲੇਬਰ ਦੇ ਬੰਦਿਆਂ ਕੋਲ ਕੌਣ ਕੰਮ ਗੱਲ ਪਤਾ ਕਿ ਪਿਛਲੇ ਵੀ ਵੇਖੋ, ਬਾਬੇ ਦੇ ਵਿਆਹ ਦੇ ਸਾਰਾ ਸ਼ਹਿਰ ਸਾਫ਼ ਸੀ, ਇੱਕ ਉੱਥੇ ਹਥਲੀ ਦੇ ਕੰਢੇ ਤੇ ਇੱਕ ਢੇਰੀ ਲੱਗੀ ਸੀ, ਤੇ ਆਪਾਂ ਉਹਦੇ ਤੋਂ ਹੀ ਸਿਰਫ ਲੋਕਾਂ ਨੂੰ ਵਿਖਾਉਣਾ ਕਿ ਮੈਂ ਬਹੁਤ ਕੰਮ ਕਰ ਰਿਹਾ ਤੇ ਮੈਂ ਇਹ ਸਸਪੈਂਡ ਹੀ ਕਰ ਦਿੱਤਾ।
ਇਸ ਵੇਲੇ ਕੋਈ ਇਸ ਤਰੀਕੇ ਦੀ ਵੀਡੀਓ
ਦੱਸੋ ਉਹਦਾ ਕੀ ਕਸੂਰ ਸੀ? ਘੱਟੋ ਘੱਟ ਉਹ ਬੰਦਾ ਪੰਜ ਦਿਨ ਦਿਨ ਰਾਤ ਘਰ ਨਹੀਂ ਆਪਣੇ ਗਿਆ, ਇੱਥੇ ਕੰਮ ਕਰਾਉਂਦਾ ਰਿਹਾ ਤੇ ਫਿਰ ਅਖੀਰ ਤੇ ਆ ਕੇ ਉਹਦੇ ਤੇ ਸਸਪੈਂਡ ਕਰ ਦਿੱਤਾ।
ਜਿਹੜੇ ਹੁਣ ਸਸਪੈਂਡ ਕੀਤੇ ਗਏ, ਫਿਰ ਉਹਨਾਂ ਦਾ ਕਸੂਰ ਮੰਨਦੇ ਹੋ ਤੁਸੀਂ?
ਨਹੀਂ, ਉਹ ਤਾਂ ਸੈਂਟਰੀ ਇੰਸਪੈਕਟਰ ਹੀ ਨਹੀਂ ਗੇ। ਇੱਕ ਜਮਾਦਾਰ ਆ ਮੁੰਡਾ, ਉਹਦੇ ਕੋਲ ਜਮਾਦਾਰ ਦੀ ਵੀ ਕਾਪੀ ਹੈਗੀ ਤੇ ਉਹਨੂੰ ਸੈਂਟਰੀ ਦਾ ਵੀ ਕਿਹਾ ਕਿ ਤੂੰ ਹੀ ਕੰਮ ਕਰਾ ਲਿਆ। ਹੁਣ ਦੱਸੋ, ਉਹ ਵਿਚਾਰਾ ਛੋਟੇ ਲੈਵਲ ਦਾ ਮੁਲਾਜ਼ਮ ਹੈ, ਉਹਦੇ ਸਾਰੇ ਮੁਲਾਜ਼ਮ ਆਖੇ ਨਹੀਂ ਲੱਗਦੇ ਉਹਦੇ, ਤੂੰ ਸਾਡੇ ਵਰਗਾ ਹੀ ਹੈ, ਤੂੰ ਸੈਂਟਰੀ ਥੋੜਾ। ਉਹ ਤੇ ਮੂੰਹ ਜ਼ਬਾਨੀ ਉਹਨੂੰ ਕਿਹਾ ਨਾ, ਤੇ ਦੱਸੋ ਉਹ ਕੋਈ ਕਿੱਡਾ ਕੁ ਜ਼ਿੰਮੇਵਾਰ ਆ? ਇਹ ਸਰਕਾਰ ਦੀ ਬੜੀ ਵੱਡੀ ਇਹਦੇ ਚ ਫੇਲੀਅਰ ਆ ਤੇ ਸਾਡੇ ਕੋਲ ਇੱਕ ਸੈਂਟਰੀ ਇੰਸਪੈਕਟਰ ਹੀ ਨਾ ਹੋਵੇ ਬਟਾਲੇ 'ਚ, ਇਹ ਕਦੀ ਹੋ ਸਕਦਾ? ਇਹ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਬੇਨਤੀ ਕਰ ਚੁੱਕਾ ਕਿ ਐਮਐਲਏ ਸਾਹਿਬ ਤੇ ਸਾਡੇ ਲਾਗੇ ਕੋਈ ਅਫਸਰ ਖਲੋ ਜੇ ਨਾ, ਇਹਨਾਂ ਨੂੰ ਉਹ ਨਹੀਂ ਬਰਦਾਸ਼ਤ ਹੁੰਦਾ। ਮੇਰਾ ਨਾਂ ਤੇ ਇਹਨਾਂ ਨੂੰ ਕੀ ਬਰਦਾਸ਼ਤ ਹੋਣਾ? ਮੈਂ ਕਦੀ ਜਿੱਦ ਨਹੀਂ ਕੀਤੀ ਕਿ ਮੇਰਾ ਨਾਂ ਲਿਖੋ।
ਹੂੰ
ਵਹੀ ਆਨੇ ਕਿ ਕੰਮ ਹੋਣਾ ਚਾਹੀਦਾ ਤੇ ਨਾਂ ਤਾਂ ਇਹ ਤਾਂ ਲਿਖਾਉਂਦੇ ਚੰਗੇ ਲੱਗਦੇ ਨੇ ਜੇ ਇਹਨਾਂ ਕੋਲ ਗ੍ਰਾਂਟ ਆਂਦੀ ਹੋਵੇ। ਐਮਸੀ ਫੰਡ ਚੋਂ ਕੰਮ ਹੁੰਦੇ ਨੇ, ਜਿਹੜੀ ਕਿ ਟੋਟਲੀ ਸਾਡੀ ਜ਼ਿੰਮੇਵਾਰੀ ਹੈ।
ਜੀ।
ਤੇ ਜਦੋਂ ਅਖੀਰ ਤੇ ਉੱਤੇ ਸਾਰੇ ਐਸਟੀਮੇਟ ਤੋਂ ਲੈ ਕੇ ਵਰਕ ਆਰਡਰ ਦੇਣ ਤੱਕ ਮੇਰੇ ਸਾਈਨ ਹੁੰਦੇ ਆ, ਐਮਐਲਏ ਵਿਖਾਵੇ ਕਿੱਥੇ ਸਾਈਨ ਹੁੰਦੇ ਉਹਦੇ। ਤੇ ਜਦੋਂ ਅਸੀਂ ਵਰਕ ਆਰਡਰ ਦੇਣਾ ਹੁੰਦਾ, ਮੈਂ ਇਹ ਵੀ ਕਹਿ ਸਕਦਾ ਕਿ ਮੈਂ ਪਹਿਲਾਂ ਮਹੂਰਤ ਕਰਾਂਗਾ, ਫੇਰ ਤੁਹਾਨੂੰ ਵਰਕ ਆਰਡਰ ਦਵਾਂਗਾ, ਪਰ ਮੈਂ ਨਾ ਨਹੀਂ, ਲੋਕਾਂ ਦਾ ਕੰਮ ਡਿਲੇ ਹੋਊਗਾ। ਹੁਣ ਵੇਖੋ, ਕਈ ਥਾਈਂ ਮੈਂ ਹੁਣ ਤੁਹਾਨੂੰ ਦੱਸ ਦੇਣਾ, ਦੋ ਦੋ ਚਾਰ ਚਾਰ ਮਹੀਨੇ ਹੋ ਗਏ, ਪੱਥਰ ਲੱਗ ਗਿਆ, ਮਹੂਰਤ ਦਾ ਟਾਈਮ ਨਹੀਂ ਇਹਦੇ ਕੋਲ ਹੈਗਾ। ਉੱਥੇ ਮਹੂਰਤ ਤੋਂ ਕੰਮ ਰੁਕੇ ਆ, ਪੱਥਰ ਲਾ ਲਏ ਆਪਣੇ। ਤੇ ਅਸੀਂ ਤੇ ਫੇਰ ਕਹਿ ਦੇਣਗੇ ਜੀ, ਜਿਹੜਾ ਕੋਈ ਲੋਕੀ ਜਾਣਗੇ ਉਹਨੂੰ ਕਹੇ ਮੇਅਰ ਨਹੀਂ ਸਾਈਨ ਕਰਦਾ, ਉਹਨੂੰ ਕਹੇ ਤੂੰ ਤੂੰ ਕਿੱਥੇ ਕਰਦਾ, ਮੈਨੂੰ ਉਹ ਵਿਖਾ। ਮੇਰੇ ਸਾਈਨਾਂ ਨਾਲ ਹੀ ਆ ਸਾਰੇ ਕੰਮ ਹੋਏ ਨੇ ਬਟਾਲੇ ਸ਼ਹਿਰ ਦੇ, ਜਿੰਨੇ ਕਾਰਪੋਰੇਸ਼ਨ ਦੇ ਅੰਦਰ ਆਉਂਦੇ ਨੇ ਨਾ, ਉਹ ਮੇਅਰ ਦੇ ਸਾਈਨਾਂ ਨਾਲ ਸਾਰੇ ਕੰਮ ਹੋਏ ਆ, ਨਾ ਕਿ ਐਮਐਲਏ ਦੇ ਸਾਈਨਾਂ ਨਾਲ। ਜੇ ਹੋਏ ਤਾਂ ਦੱਸੇ। ਐਮਐਲਏ ਦੀ ਜ਼ਿੰਮੇਵਾਰੀ ਹੁੰਦੀ ਆ ਕਿ ਟਾਈਮ ਟਾਈਮ ਤੇ ਸਾਨੂੰ ਗ੍ਰਾਂਟਾਂ ਲਿਆ ਕੇ, ਜਿੰਨੇ ਅਸੀਂ ਐਸਟੀਮੇਟ ਪਾਸ ਕਰਨੇ ਆ, ਐਮਐਲਏ ਦੀ ਸਰਕਾਰ ਦੀ ਜ਼ਿੰਮੇਵਾਰੀ ਉਹਦੇ ਅੱਗੇ ਸਾਨੂੰ ਫੰਡ ਦੇਣੇ। ਇਹਨਾਂ ਸਾਢੇ ਤਿੰਨ ਸੌ ਕਰੋੜ ਦੇ ਕੰਮ ਪਾਸ ਪਏ ਬਟਾਲੇ ਦੇ ਵਿੱਚ ਤੇ ਅੱਜ ਤੱਕ ਇੱਕ ਗ੍ਰਾਂਟ ਨਹੀਂ ਐਮਐਲਏ ਸਾਹਿਬ ਆਈ। ਇਹਨਾਂ ਕੋਲ ਸਹੁੰ ਨਹੀਂ ਟੁੱਟੀ। ਇਹ ਹੁਣ ਉਹ ਦੱਸ ਸਕਦੇ ਕੀ ਲੋੜ ਪਈ। ਹੁਣ ਮੈਂ ਸਾਰਾ ਕੁਝ ਤੁਹਾਨੂੰ ਦੱਸਤਾ। ਦੱਸੋ, ਮੇਰਾ ਨਾਮ ਕੌਂਸਲਰ ਦਾ ਹਿਸਾਬ ਨਾਲ ਪਹਿਲਾਂ ਜਿਹੜੀ ਵਾਰਡ 'ਚ ਕੰਮ ਹੁੰਦਾ ਨਾ, ਪ੍ਰੋਟੋਕਾਲ ਦੇ ਹਿਸਾਬ ਨਾਲ ਪਹਿਲਾਂ ਕੌਂਸਲਰ ਦਾ ਨਾਮ ਹੋਣਾ ਚਾਹੀਦਾ ਜਿਹਨੇ ਮਿਹਨਤ ਕੀਤੀ ਹੈ, ਐਸਟੀਮੇਟ ਲਵਾਏ, ਫਿਰ ਉਹਨੇ ਟੈਂਡਰ ਲਵਾਏ, ਫਿਰ ਉਹਨੇ ਹਾਊਸ ਚੋਂ ਪਾਸ ਕਰਾਇਆ, ਫਿਰ ਉਹਨੇ ਵਰਕ ਆਰਡਰ ਲੈ ਕੇ ਦਿੱਤੇ, ਫਿਰ ਉਹਦਾ ਨਾਂ ਨਹੀਂ, ਫਿਰ ਮੇਅਰ ਦਾ ਕਿਉਂ ਨਹੀਂ ਹੋਣਾ ਚਾਹੀਦਾ?
ਹੂੰ ਹੂੰ
ਦੱਸੋ ਮੈਨੂੰ, ਐਮਐਲਏ ਦਾ ਜ਼ਰੂਰੀ ਹੈ? ਜਾਂ ਉਹਨੇ ਕੋਈ ਗ੍ਰਾਂਟ ਲਿਆ ਕੇ ਦਿੱਤੀ ਹੋਏ ਨਾ ਸੌ ਦੋ ਸੌ ਕਰੋੜ, ਤੇ ਅਸੀਂ ਆਖਾਂਗੇ ਆਓ ਜੀ ਕਰੋ। ਅਸੀਂ ਹੁਣ ਵੀ ਆਨੇ ਕਿ ਕੰਮ ਨਹੀਂ ਰੁਕਣੇ ਚਾਹੀਦੇ, ਕਰੋ। ਹੁਣ ਪੱਥਰ ਲਾ ਕੇ ਮੈਂ ਤੁਹਾਨੂੰ ਹੁਣ ਵਿਖਾ ਦਿੰਦਾ, ਮਹੂਰਤ ਨਹੀਂ ਹੋਣ ਡੇ, ਕੰਮ ਰੁਕੇ। ਤੇ ਜੇ ਉਹ
ਕਿੱਥੇ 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 ਪੱਥਰ ਲੱਗੇ ਹੋਏ ਜੀ, ਇੱਥੇ ਮੂਰਤ ਨਹੀਂ ਹੁੰਦੇ?
ਤੁਹਾਨੂੰ ਆਹ ਰੋਡ ਤੇ ਲੱਗੇ ਆ, ਮੇਰੀ ਵਾਰਡ 'ਚ ਲੱਗੇ, ਤੁਹਾਨੂੰ ਮੌਕਾ ਵਿਖਾ ਦੇਣਾ।
ਕਿਹਨਾਂ ਚੀਜ਼ ਕਿਹਨਾਂ ਕਿਹਨਾਂ ਚੀਜ਼ਾਂ ਦਾ ਕੰਮ ਹੈਗਾ ਉਹ?
ਗਲੀਆਂ ਦਾ, ਗਲੀਆਂ ਸੜਕਾਂ ਨੂੰ ਮੇਰੇ ਕੋਲ ਆਏ ਜੇ, ਮੈਂ ਤੁਹਾਨੂੰ ਕਿਹਾ ਕਿ ਉਹਨੂੰ ਉਹਨੂੰ ਪੁੱਛੋ ਕਿ ਦੱਸੇ ਕਿਹੜੀ ਗ੍ਰਾਂਟ ਆਈ ਹੈ।
ਹੂੰ
ਸਾਡੇ ਐਮਸੀ ਫੰਡ ਦੇ ਵਿੱਚੋਂ ਟੈਂਡਰ ਲੱਗਣ ਡੇ ਨੇ, ਨਹੀਂ ਤੇ ਸਵੇਰੇ ਆ ਜਾਓ, ਮੈਂ ਤੁਹਾਨੂੰ ਵਿਖਾ ਦਾਂਗਾ। ਇਹ ਸਾਰੇ ਜਿੰਨੇ ਬਹੁਤੇ ਕੰਮ ਨੇ, ਇਹ ਐਮਸੀ ਫੰਡ ਚੋਂ ਲੱਗਣ ਡਏ ਆ।
ਅੱਜ ਦੀ ਪ੍ਰੈਸ ਕਾਨਫਰੰਸ ਦਾ ਤੁਹਾਡਾ ਮਕਸਦ ਕੀ ਸੀ?
ਸਾਡਾ ਮਕਸਦ ਇਹ ਆ ਕਿ ਐਮਐਲਏ ਸਾਹਿਬ ਐਵੇਂ ਜ਼ਿਆਦੀਆਂ ਨਾ ਗੱਲਾਂ ਕਰਨ। ਸੈਂਟਰੀ ਇੰਸਪੈਕਟਰ ਜਿਹੜੇ ਆ, ਨੌ ਨਹੀਂ ਲਿਆ ਸਕਦੇ, ਚਾਰ ਪੰਜ ਤੇ ਲਿਆਓ ਨਾ।
ਹੂੰ।
ਹੁਣ ਮੰਨ ਲਓ ਤੁਸੀਂ ਮੇਰੇ ਕੋਲ ਆਉਂਦੇ ਹੋ ਕਿ ਵੀ ਫਲਾਣੇ ਦਾ ਸਫਾਈ ਨਹੀਂ ਹੁੰਦੀ, ਮੈਂ ਕਿਹਨੂੰ ਕਹਿਣਾ ਸੈਨੇਟਰੀ ਇੰਸਪੈਕਟਰ ਨੂੰ ਵੀ ਤੇਰਾ ਇਲਾਕਾ, ਤੇਰੀ ਸਫਾਈ ਨਹੀਂ ਹੋਈ ਤੇ ਬੰਦਾ ਬਣ ਜਾ।
ਜੀ।
ਤੇ ਹੁਣ ਤੁਸੀਂ ਦੱਸੋ, ਸਾਢੇ ਚਾਰ ਸੌ ਸਫਾਈ ਸੇਵਕ ਹੈ, ਮੇਰੇ ਕੋਲ ਕਿੰਨੇ ਕੁ ਬੰਦਿਆਂ ਦੀ ਜਾਣਕਾਰੀ ਹੋਊਗੀ, ਕਿਹੜਾ ਬੰਦਾ ਕਿਹੜੀ ਵਾਰ ਕੰਮ ਕਰਦਾ, ਕਿੱਥੇ ਕਰਦਾ। ਇਹ ਸੈਨੇਟਰੀ ਇੰਸਪੈਕਟਰ ਦੇ ਹੁਣ ਕਮਿਸ਼ਨਰ ਸਾਹਿਬ ਨੂੰ ਕਹੀਏ ਕਿ ਤੁਸੀਂ ਦੱਸੋ ਕੌਣ ਬੰਦਾ ਸੀ ਜਮਾਦਾਰ ਹੈ, ਨਹੀਂ ਇੰਨੇ ਬੰਦੇ ਦਾ ਪਤਾ। ਇਹ ਬੀਟਾਂ ਵੰਡੀਆਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਸੈਨੇਟਰੀ ਇੰਸਪੈਕਟਰ ਦੀ ਜ਼ਿੰਮੇਵਾਰੀ ਆਪਣੀ ਬੀਟ ਸਫਾਈ ਕਰਾ ਕੇ ਰੱਖਣੀ ਆਪਣੀ ਲੇਬਰ ਤੋਂ। ਹੁਣ ਮੇਰੇ ਹਿਸਾਬ ਨਾਲ ਡੇਢ ਸੌ ਬੰਦਾ ਕੰਮ ਤੇ ਨਹੀਂ ਆਉਂਦਾ, ਕੋਈ ਹਾਜ਼ਰੀ ਲਾਉਣ ਵਾਲਾ ਨਹੀਂ, ਕੋਈ ਪੁੱਛਣ ਵਾਲਾ ਨਹੀਂ, ਕੋਈ ਪੁੱਛਣ ਵਾਲਾ ਨਹੀਂ। ਇਹਨਾਂ ਨੂੰ ਚਾਹੀਦਾ ਸੀ ਸਾਰ ਨਾਲ ਪਹਿਲੋਂ ਜੇ ਪਾਸ ਨੂੰ ਮੁੰਡੇ ਨੂੰ ਸੈਨੇਟਰੀ ਇੰਸਪੈਕਟਰ ਸਸਪੈਂਡ ਕੀਤਾ ਸੀ, ਉਹਦੇ ਥਾਂ ਤੇ ਤਿੰਨ ਚਾਰ ਲੈ ਕੇ ਆਉਂਦੇ। ਕਿੰਨਾ ਚਿਰ ਹੋ ਗਿਆ ਬਾਬੇ ਦੇ ਵਿਆਹ ਨੂੰ, ਅੱਜ ਤੱਕ ਇੱਕ ਨਹੀਂ ਆਇਆ।
ਹੂੰ
ਜਿਹੜੇ ਫਿਰ ਡੇਢ ਸੌ ਤੁਸੀਂ ਕਹਿ ਰਹੇ ਹੋ ਕਿ ਮੁਲਾਜ਼ਮ ਕੰਮ ਤੇ ਨਹੀਂ ਆਉਂਦੇ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ?
ਕਾਰਵਾਈ ਹੁਣ ਰਿਪੋਰਟ ਤੇ ਸੈਨੇਟਰੀ ਇੰਸਪੈਕਟਰ ਨੇ ਕਰਨੀ, ਹਾਜ਼ਰੀ ਲਾਵੇ, ਸਾਨੂੰ ਦੱਸੇਗਾ ਨਾ ਉਹ ਕਿ ਆਹ ਬੰਦੇ ਨਹੀਂ ਆਉਂਦੇ, ਉਹਦੇ ਆਪ ਹੀ ਹੋ ਜਾਣੀ। ਹੁਣ ਕੌਣ ਵੇਖੇ?
ਜੀ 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 ਸੋ
ਠੀਕ ਹੈ ਨਾ, ਇਹ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ। ਵੇਖੋ, ਸਾਡੇ ਬੜੇ ਉੱਥੇ ਡਿਪਾਰਟਮੈਂਟ ਨੇ, ਬ੍ਰਾਂਚਾਂ ਬੜੀਆਂ ਨੇ, ਸਾਰੀਆਂ ਬ੍ਰਾਂਚਾਂ 'ਚ ਸਰਕਾਰ ਨੇ ਦਰਜਾ ਬਦਰਜਾ ਬੰਦੇ ਜ਼ਿੰਮੇਵਾਰ ਲਾਏ ਨੇ। ਅਸੀਂ ਨਹੀਂ ਮੈਂ ਕਿ ਕਿੱਥੋਂ ਗੱਲ ਗਲਤ ਹੁੰਦੀ ਹੈ।
ਮੇਅਰ ਸਾਹਿਬ, ਹੂੰ
ਜਦੋਂ ਮੈਂ ਤੁਹਾਨੂੰ ਦੱਸਿਆ ਕਿ ਸੈਨੇਟਰੀ ਇੰਸਪੈਕਟਰ ਨਹੀਂ ਹੈਗੇ, ਕੌਣ ਕੌਣ ਕਰਾਵੇ ਕੰਮ? ਸਾਡੇ ਕੋਲ ਵੇਖੋ ਵਹੀਕਲ ਬਹੁਤ ਜ਼ਿਆਦੇ ਹੈ, ਚਾਰ ਟਰੈਕਟਰ ਹੀ ਹੁਣ ਪਿੱਛੇ ਲਏ ਨੇ, ਪੰਦਰਾਂ ਸਾਡੇ ਕੋਲ ਚਿੱਟੇ ਹਾਥੀ ਨੇ, ਦੋ ਕੰਪੈਕਟਰ ਨੇ, ਦਸ ਪੰਦਰਾਂ ਕੁ ਟਰੈਕਟਰ ਚੱਲਣ ਦੇ ਨੇ, ਉਹ ਦੂਜੇ ਥ੍ਰੀ ਵੀਲਰ ਚੱਲਣ ਦੇ ਨੇ, ਪਰ ਉਹ ਕੰਮ ਕਰਾਉਣ ਵਾਲਾ ਕੌਣ ਹੈ?
ਹੂੰ
ਉਹ ਬੰਦੇ ਹੈ ਨਹੀਂ ਸਾਡੇ ਕੋਲ।
ਸਰ, ਸੈਨੇਟਰੀ ਇੰਸਪੈਕਟਰ ਦੀ ਭਰਤੀ ਕਰਨਾ ਜਾਂ ਉਸ ਭਰਤੀ ਦੀ ਸਿਫਾਰਿਸ਼ ਕਰਨਾ ਕਿਹਦਾ ਕੰਮ ਹੈ ਜੀ?
ਇਹ ਤੁਸੀਂ ਚਾਹਲ ਸਾਹਿਬ ਬਹੁਤ ਚੰਗਾ ਸਵਾਲ ਪੁੱਛ ਲਿਆ। ਦੇਖੋ, ਜਦੋਂ ਅਸੀਂ ਦੋ ਕੁ ਸਾਲ ਹੋ ਗਏ ਹੋਣੇ ਮੈਂ ਕਿਹਾ ਭਰਤੀ ਕੀਤੀ ਨੂੰ, ਤੇ ਉਹਦੀ ਇੱਕ ਕਮੇਟੀ ਬਣਾਈ ਗਈ, ਉਹਦੇ ਸਾਡੇ ਕੌਂਸਲਰ ਵੀ ਸੀ ਚਾਰ, ਤੇ ਉਹ ਬੜੀ ਪ੍ਰੋਪਰ ਭਰਤੀ ਚੱਲੀ।
ਹੂੰ
ਜਿਹੜੇ ਬੰਦੇ ਜਵਾਨ ਸੀ, ਹੱਟੇ ਕੱਟੇ ਸੀ, ਜਿਹੜੇ ਸਫਾਈ ਦਾ ਕੰਮ ਕਰ ਸਕਦੇ ਨੇ, ਇਹਨਾਂ ਨੇ ਉਹਨਾਂ ਦੀ ਲਿਸਟ ਬਣਾਈ ਕਿ ਆਹ ਬੰਦੇ ਜਿਹੜੇ ਆ ਸਾਡਾ ਵਧੀਆ ਕੰਮ ਕਰ ਸਕਦੇ ਨੇ। ਇਹਨਾਂ ਨੇ ਐਮਐਲਏ ਸਾਹਿਬ ਨੇ ਉਹ ਸਾਰੀ ਜਿਹੜੀ ਲਿਸਟ ਆ ਪਾੜ ਦਿੱਤੀ ਤੇ ਆਪਣੀ ਮਰਜ਼ੀ ਨਾਲ ਘਰ ਬਹਿ ਕੇ ਚਾਰ ਮਹੀਨੇ ਫਾਈਲਾਂ ਇਹਨਾਂ ਦੇ ਘਰ ਪਈਆਂ ਰਹੀਆਂ, ਤੇ ਉੱਥੇ ਆਪਣੀ ਮਰਜ਼ੀ ਨਾਲ ਜਿਹਨੂੰ ਮਰਜ਼ੀ ਭਰਤੀ ਕਰ ਲਿਆ, ਜਿਹਨੂੰ ਮਰਜ਼ੀ ਕੱਢ ਛੜਿਆ। ਤੇ ਹੁਣ ਅੱਜ ਮੈਂ ਤੈਨੂੰ ਦੱਸਣਾ ਕਿ ਅੱਧੇ ਤੋਂ ਜ਼ਿਆਦੀਆਂ ਜਿਹੜੀਆਂ ਲੇਡੀਜ਼ ਕੰਮ ਕਰਨ ਡੀਆਂ ਨੇ, ਹੁਣ ਉਹ ਟਰਾਲੀਆਂ ਦਾ ਕੰਮ ਕਰ ਹੀ ਨਹੀਂ ਸਕਦੀਆਂ। ਆਹ ਜਿਹੜਾ ਸੰਤਾਪ ਹੈ ਨਾ, ਉਹ ਗਲਤ ਭਰਤੀ ਨਾ ਵੀਹ ਸਾਲ ਹੋਰ ਬਟਾਲੇ ਨੂੰ ਭੋਗਣਾ ਪਏਗਾ। ਤੇ ਮੇਰੇ ਸਾਈਨ ਵੀ ਜਿਹੜੇ ਆ, ਤੁਹਾਨੂੰ ਪਤਾ ਕਿੱਦਾਂ ਡੱਕ ਕੇ ਕਰਾਏ ਸੀ ਮੈਨੂੰ
ਕਿਤੇ ਕਿਤੇ
ਹੂੰ
ਕਿਤੇ ਇਸੇ ਕਿਤੇ ਇਸੇ ਕਰਕੇ ਬਟਾਲਾ ਵਾਸੀਆਂ ਦਾ ਨੁਕਸਾਨ ਤਾਂ ਨਹੀਂ ਹੋ ਰਿਹਾ ਕਿ ਮੇਰੇ ਬੰਦੇ ਮੇਰੇ ਬੰਦੇ?
ਜੇ ਹੈਂ ਮੇਰੇ ਬੰਦੇ ਕਿਹੜੇ ਕਿਹੜੇ ਬੰਦੇ ਦੀ ਗੱਲ ਕੀਤੀ ਹੈ?
ਕਿਉਂਕਿ ਪਾਰਟੀਆਂ ਦੋਨੋਂ ਹੀ ਨਾ, ਉਹ ਚਾ ਤੁਸੀਂ ਚਾਹੁੰਦੇ ਹੋ ਕਿ ਸਾਡੇ ਬੰਦੇ ਤੇ ਉਹਨਾਂ ਦੇ ਚਾਹੁੰਦੇ ਹੋ ਕਿ ਸਾਡੇ ਬੰਦੇ।
ਨਹੀਂ, ਦੋਵੇਂ ਪਾਰਟੀਆਂ ਕੀ ਹੈ। ਵੇਖੋ, ਜਦੋਂ ਇੱਕ ਬੋਰਡ ਬਣ ਗਿਆ, ਮੇਰੀ ਗੱਲ ਸੁਣੋ, ਜਦੋਂ ਇੱਕ ਬੋਰਡ ਬਣ ਗਿਆ ਭਰਤੀ ਵਾਸਤੇ ਤਾਂ ਉਹ ਬੋਰਡ ਦੀ ਜ਼ਿੰਮੇਵਾਰੀ ਹੈ ਕਿ ਸਾਫ਼ ਸੁਥਰੀ ਭਰਤੀ ਕਰੇ ਤੇ ਜਿਹੜੇ ਬੰਦੇ ਕੰਮ ਵਾਲੇ ਨੇ ਉਹਨਾਂ ਨੂੰ ਰੱਖਿਆ ਜਾਵੇ। ਤੇ ਸਾਨੂੰ ਦੇਖੋ ਸਫਾਈ ਵਾਸਤੇ ਤੇ ਬੰਦਾ ਹੱਟਾ ਕੱਟਾ ਚਾਹੀਦਾ, ਫਿੱਟ ਚਾਹੀਦਾ। ਤੇ ਜੇ ਅਸੀਂ ਅਠਵੰਜਾ ਅਠਵੰਜਾ ਸਾਲਾਂ ਦੀਆਂ ਬੀਬੀਆਂ ਨੂੰ ਭਰਤੀ ਕਰ ਲਾਂ, ਕੌਣ ਕੌਣ ਸਫਾਈ ਕਰ ਦੂ?
ਮੇਅਰ ਸਾਹਿਬ, ਐਮ
ਦੇਖੋ, ਕਾਰਪੋਰੇਸ਼ਨ ਦੇ ਐਮਐਲਏ ਦੀ ਆਪਣੀ ਕਾਂਗਰਸ ਦੀ ਹੈ, ਪਰ ਸਰਕਾਰ ਕਿਹਦੀ ਹੈ? ਬਦਲੀ ਚੰਡੀਗੜ੍ਹ ਹੁੰਦੀ ਹੈ ਸੈਂਟਰੀ ਇੰਸਪੈਕਟਰ, ਤਾਂ ਕਿ ਕਾਰਪੋਰੇਸ਼ਨ 'ਚ ਹੁੰਦੀ ਹੈ। ਅਸੀਂ ਤੁਹਾਨੂੰ ਦੱਸਣ ਡਿਆ ਕਿ ਬਾਬੇ ਦੇ ਵਿਆਹ ਤੇ ਸਾਡੇ ਕੋਲ ਇੱਕ ਹੀ ਹੈਗਾ ਸੀਗਾ ਸੈਂਟਰੀ ਇੰਸਪੈਕਟਰ, ਉਹ ਇਹਨਾਂ ਸਸਪੈਂਡ ਕਰਤਾ। ਉਦੋਂ ਪਹਿਲੋਂ ਇੱਕ ਮੁੰਡਾ ਬਟਾਲੇ ਦਾ ਸੀ ਸੈਂਟਰੀ ਇੰਸਪੈਕਟਰ ਸਾਡੇ ਕੋਲ, ਉਹ ਇੱਥੋਂ ਜ਼ੋਰ ਲਾ ਕੇ ਅੰਮ੍ਰਿਤਸਰ ਬਦਲੀ ਕਰਾ ਗਿਆ ਕਿ ਮੈਂ ਬਟਾਲੇ ਕੰਮ ਨਹੀਂ ਕਰ ਸਕਦਾ। ਰੋਜ਼ ਅੰਮ੍ਰਿਤਸਰ ਜਾਂਦਾ ਪੰਜ ਵਜੇ। ਤੇ ਤੁਸੀਂ ਵੇਖ ਲਓ ਕਿ ਕੀ ਕਾਰਨ ਹੋਣਗੇ ਜਿਹੜੇ ਬੰਦੇ ਇੱਥੋਂ ਬਟਾਲੇ ਛੱਡ ਛੱਡ ਜਾਂਦੇ ਆ, ਨਾ ਬਟਾਲੇ ਕੋਈ ਆ ਕੇ ਰਾਜੀ ਜੇ।
ਸਰ।